ਇੱਕ ਬਰਾਤ ਕੈਮਰੇ ਵਾਲਿਆਂ ਦੀ, ਇੱਕ ਬਰਾਤ ਬਹਿਰਿਆਂ ਦੀ। ਫਿਰ ਇੱਕ ਬਰਾਤ ਥੋੜ੍ਹੀ ਹੁੰਦੀ ਹੈ, ਇੱਕ ਬਰਾਤ 'ਚ ਦਸ ਦਸ ਬਰਾਤਾਂ ਜਾਂਦੀਆਂ ਪਿਆਰਿਓ, ਦਸ ਦਸ ਬਰਾਤਾਂ। ਤੇ ਫਿਰ ਅਸੀਂ ਗੁਰੂ ਕੇ ਸਿੱਖ ਹਾਂ। ਇਸ ਕਰਕੇ ਗੁਰਮਰਜ਼ਾਦਾ ਵਿੱਚ ਆਓ। ਥੋੜ੍ਹਾ ਪਿੱਛੇ ਚਲੇ ਜਾਈਏ, ਬਜ਼ੁਰਗ ਜਿਹੜਾ ਦੱਸਦੇ ਸੀ ਉਸ ਵੇਲੇ ਪਿਆਰਿਓ ਅੰਮ੍ਰਿਤ ਵੇਲੇ ਆਸਾ ਦੀ ਵਾਰ ਹੁੰਦੀ, ਸਾਰੇ ਬਾਣੀ ਸਰਵਣ ਕਰਦੇ, ਫਿਰ ਆਨੰਦ ਕਾਰਜ ਹੁੰਦੇ। ਕੱਲ੍ਹ ਮੈਂ ਸੰਤ ਗੁਰਬਚਨ ਸਿੰਘ ਜੀ ਦਾ ਥੋੜ੍ਹਾ ਜ਼ਿਕਰ ਕੀਤਾ ਸੀ, ਯੂਪੀ ਸਨ ਉਹ, ਤੇ ਫਿਰ ਮਹਾਂਪੁਰਸ਼ਾਂ ਦੇ Diwan ਵਿੱਚ ਆਇਆ ਕਰਦੇ ਸੀ, ਨੱਥਲਪੁਰ ਮਹਾਂਪੁਰਸ਼ਾਂ ਦੇ ਸੇਵਕ ਸਨ ਉਹ। ਤੇ ਤੜਕੇ ਉਹਨਾਂ ਨੇ ਤਿੰਨ ਵਜੇ ਇਸ਼ਨਾਨ ਕਰਨਾ ਡੈਮ ਤੇ। ਉਹਨਾਂ ਦੀਆਂ ਤਿੰਨ ਲੜਕੀਆਂ ਮੈਨੂੰ ਕਹਿੰਦੇ ਤੁਹਾਡੇ ਕੋਲ ਆਨੰਦ ਕਾਰਜ ਕਰਾਉਣੇ ਆ, ਤੁਹਾਡੇ ਕੋਲ ਕਰਾਉਣੇ ਆ। ਸਮਾਂ ਕੀ ਰੱਖਿਆ ਉਹਨਾਂ ਨੇ? ਤੜਕੇ ਦੋ ਵਜੇ ਦਾ। ਪਹਿਲੀ ਬੇਟੀ ਦੇ ਆਨੰਦ ਕਾਰਜ ਹੋਏ ਵੀ ਸਾਰੀ ਬਰਾਤ ਪਹਿਲਾਂ ਆਸਾ ਦੀ ਵਾਰ ਸੁਣੇਗੀ, ਫਿਰ ਆਨੰਦ ਕਾਰਜ ਹੋਣਗੇ। ਫਿਰ ਦੋ ਬੇਟੀਆਂ ਦੀਆਂ ਸ਼ਾਦੀਆਂ ਸੀ, ਇੱਕ ਲਖਨਊ ਤੋਂ ਇੱਥੇ ਬਿਲਾਸਪੁਰ ਦੇ ਨਾਲ ਹੀ ਆ ਉਹਨਾਂ ਦਾ ਫਾਰਮ, ਬਰਾਤ ਆਉਣੀ ਸੀ ਕਾਂਸ਼ੀਪੁਰ ਤੋਂ। ਕਹਿੰਦੇ ਜੇ ਦੋ ਵਜੇ ਆ ਕੇ ਆਸਾ ਦੀ ਵਾਰ ਦੀ ਅਰਦਾਸ ਵਿੱਚ ਸ਼ਾਮਲ ਹੋਵੋਗੇ ਤਾਂ ਤੇ ਆਨੰਦ ਕਾਰਜ ਕਰੂੰਗਾ, ਨਹੀਂ ਤੇ ਅਗਲੇ ਦਿਨ ਆਓਗੇ। ਪਰਿਵਾਰ ਵਾਲੇ ਆਂਦੇ ਵੀ ਇਹ ਬਾਪੂ ਚੜ੍ਹਾਈ ਕਰ ਜੇ ਤੇ ਚੰਗਾ ਵਕਤ ਪਾ ਦਿੱਤਾ ਇਹਨੇ, ਹੈਂ, ਆਰਾਮ ਨਾਲ ਬਾਰਾਂ ਵਜੇ ਕਰਨੇ ਸੀ, ਚਾਰ ਵਜੇ ਕਰਨੇ ਸੀ, ਲਖਨਊ ਤੋਂ ਬਰਾਤ ਆਉਣੀ ਹੈ, ਕਿਵੇਂ ਆਉਣਗੇ? ਉਹ ਕਹਿੰਦਾ ਮੈਨੂੰ ਗੁਰੂ ਤੇ ਭਰੋਸਾ ਹੈ। ਹੁਣ ਦਾਸ ਤੇ ਉੱਥੇ ਪਹੁੰਚ ਗਿਆ, ਰਾਤ ਹੀ ਉੱਥੇ ਸੀ, ਬਚਨ ਬਲਾਸ ਕਰਦੇ ਰਹੇ। ਤੇ ਜਿਹੜੇ ਲਖਨਊ ਵਾਲੇ ਸੀ ਨਾ, ਉਹ ਬਾਰਾਂ ਵਜੇ ਆ ਗਏ ਬਿਲਾਸਪੁਰ ਵੀ ਅਸੀਂ ਤੇ ਬਾਰਾਂ ਵਜੇ ਆ ਗਏ, ਤੁਸੀਂ ਦੋ ਵਜੇ ਦਾ ਟਾਈਮ ਦਿੱਤਾ। ਦੂਜੇ ਵੀ ਨਹਿਰ ਤੇ ਆ ਕੇ ਬਹਿ ਗਏ, ਕਾਂਸ਼ੀਪੁਰ ਵਾਲੇ ਵੀ ਦੇਖ ਲਓ। ਤੇ ਸਾਰੀ ਆਸਾ ਦੀ ਵਾਰ ਬੇਨਤੀ ਕਰਨ ਤੋਂ ਭਾਵ ਅੱਜ ਅਸੀਂ ਬੱਚਿਆਂ ਦੇ ਆਨੰਦ ਕਾਰਜ ਸ਼ਾਦੀਆਂ ਕਰਨੇ ਆ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਓ ਸਾਰੇ, ਉੱਥੋਂ ਇੱਧਰ ਉੱਧਰ ਜਾਓ ਜਿੱਧਰ ਜਾਣਾ ਭਾਈ ਤੁਸੀਂ। ਜਿਸ ਜੋੜੀ ਵਾਸਤੇ ਅਰਦਾਸ ਕਰਨੀ ਹੈ, ਸਾਰੀ ਜ਼ਿੰਦਗੀ ਉਹਨਾਂ ਦੀ ਅੱਗੋਂ ਹੈ, ਉਹਦੇ ਵਾਸਤੇ ਅਸੀਂ ਅਰਦਾਸ ਵਿੱਚ ਵੀ ਨਹੀਂ ਜੁੜ ਸਕਦੇ। ਇਹ ਵੀ ਬੇਨਤੀ। ਤੇ ਕੈਮਰੇ ਵਾਲਿਆਂ ਨੂੰ ਮੈਂ ਖਾਸ ਕਰਕੇ ਇੱਥੇ ਤੇ ਧਿਆਨ ਹੈ, ਮੈਂ ਦੂਸਰੇ ਥਾਂ ਜਦੋਂ ਬਰਾਤਾਂ ਤੇ ਭਾਈ ਕੈਮਰਿਆਂ ਨੂੰ ਕਹਿ ਦਿਆ ਕਰੋ ਗੁਰੂ ਗ੍ਰੰਥ ਸਾਹਿਬ ਪਿੱਠ ਨਾ ਕਰੋ। ਇਹ ਵੀ ਇੱਕ ਦਾਸ ਦੀ ਬੇਨਤੀ ਹੈ।